ਪਤੰਗਾਂ ਦਾ ਲਾਲਚ ਦੇ ਕੇ ਇੱਕ 9 ਸਾਲ ਦੇ ਬੱਚੇ ਦੇ ਨਾਲ ਬਦਫੈਲੀ ਕੀਤੀ ਜਾ ਰਹੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹ ਮਾਮਲਾ ਸਾਹਮਣੇ ਆਇਆ ਸਮਰਾਲਾ ਤੋਂ, ਜਿੱਥੇ ਸਮਰਾਲਾ ਦੇ ਨੇੜਲੇ ਪਿੰਡ ਜਿਸ ਦੇ ਵਿੱਚ ਗੁਆਂਢੀ ਦੇ ਵੱਲੋਂ ਚੌਥੀ ਜਮਾਤ ਦੇ ਵਿੱਚ ਪੜ੍ਹਦੇ 9 ਸਾਲਾਂ ਦੇ ਬੱਚੇ ਦੇ ਨਾਲ ਬਦਫੈਲੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਨੂੰ ਤਾਂ ਗ੍ਰਿਫਤਾਰ ਕੀਤਾ ਗਿਆ ਤੇ ਪੀੜਤ ਬੱਚੇ ਦੇ ਦਾਦਾ, ਜਿਨ੍ਹਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੋਸ਼ੀ ਜੋ ਕਿ ਉਹਨਾਂ ਦਾ ਗੁਆਂਢੀ ਹੈ ਤੇ ਉਸ ਦਾ ਘਰ ਦੇ ਵਿੱਚ ਕਾਫੀ ਆਣਾ ਜਾਣਾ ਲੱਗਿਆ ਰਹਿੰਦਾ ਹੈ ਤੇ ਘਰ ਦੇ ਵਿੱਚ ਜੇਕਰ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਨੂੰ ਪ੍ਰਮੁੱਖ ਥਾਂ ਵੀ ਦਿੱਤੀ ਜਾਂਦੀ ਹੈ। ਪਰ ਹੁਣ ਕੁਝ ਦਿਨਾਂ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਗੁਆਂਢੀ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਦਾ ਕਾਰਾ ਕੀਤਾ ਜਾ ਰਿਹਾ ਸੀ। ਉਹਨਾਂ ਕਿਹਾ ਕਿ ਉਕਤ ਦੋਸ਼ੀ ਦੇ ਵੱਲੋਂ ਉਹਨਾਂ ਦੇ ਪੋਤੇ ਨੂੰ ਪਤੰਗਾਂ ਦਾ ਲਾਲਚ ਦੇ ਕੇ ਕੁਕਰਮ ਕਰਨ ਤੋਂ ਬਾਅਦ ਉਸ ਨੂੰ ਡਰਾਇਆ ਵੀ ਜਾਂਦਾ ਸੀ ਕਿ ਜੇਕਰ ਉਸਨੇ ਕਿਸੇ ਨੂੰ ਦੱਸਿਆ ਤਾਂ ਉਸ ਨੂੰ ਰੇਲਵੇ ਲਾਈਨ ਦੇ ਉੱਪਰ ਕੁੱਤਿਆਂ ਦੇ ਅੱਗੇ ਸੁੱਟ ਦਿੱਤਾ ਜਾਵੇਗਾ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਉਧਰ ਥਾਣਾ ਮੁਖੀ ਦਵਿੰਦਰਪਾਲ ਨੇ ਦੱਸਿਆ ਕਿ ਪੀੜਤ ਬੱਚੇ ਦੇ ਦਾਦਾ ਵੱਲੋਂ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਕਿ ਉਹਨਾਂ ਦੇ 46 ਸਾਲਾ ਗੁਆਂਢੀ ਦੇ ਵੱਲੋਂ ਉਹਨਾਂ ਦੇ 9 ਸਾਲ ਦੇ ਪੋਤੇ ਦੇ ਨਾਲ ਕਰੀਬ 9 ਮਹੀਨੇ ਤੋਂ ਬਦਫੈਲੀ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਬੱਚੇ ਦਾ ਮੈਡੀਕਲ ਕਰਵਾਉਂਦੇ ਹੋਏ ਕਥਿਤ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਨਾਮ ਆ ਜੀ?
ਜਸਵਿੰਦਰ ਸਿੰਘ ਆ ਜੀ।
ਹਾਂਜੀ।
ਪ੍ਰੇਮ ਸਿੰਘ ਜੀ ਸਾਡਾ ਗਵਾਂਢੀ ਸੀਗਾ, ਮੇਰਾ ਪੋਤਾ ਸੀਗਾ। ਉਹ ਸਾਡੇ ਕੋਲ ਪਹਿਲਾਂ ਆਉਂਦਾ ਸੀਗਾ ਬਹੁਤ ਦੇਰ ਦਾ, ਵਿਆਹ ਸ਼ਾਦੀ ਨੂੰ ਮੂਹਰੇ ਰੱਖੀਦਾ ਸੀਗਾ। ਉਹਨਾਂ ਨੇ ਮੇਰੇ ਪੋਤੇ ਨਾਲ ਕੰਮ ਗਲਤ ਕਰਿਆ।
ਕਿੰਨੀ ਦੇਰ ਤੋਂ ਕੀਤਾ? ਬੱਚੇ ਦੀ ਉਮਰ ਕਿੰਨੀ ਆ ਜੀ?
ਉਹਨੂੰ ਹੋ ਗਏ ਜੀ ਆਪਣੇ 9.5 ਸਾਲ ਦਾ ਜੀ ਬੱਚਾ।
ਕਿੰਨੀ ਦੇਰ ਤੋਂ ਆ ਜਿਹੜਾ
ਦੇਰ ਹੋ ਗਈ ਇਹਨੂੰ, ਲੋਹੜੀ 'ਤੇ ਹੋਇਆ ਜੀ ਇਹ ਕੰਮ ਸ਼ੁਰੂ। ਸਾਨੂੰ ਫਿਰ ਲੱਗਿਆ ਪਤਾ ਚੌਥੇ 4 ਦਿਨ ਹੋ ਗਏ ਜੀ ਲੱਗਿਆ ਸਾਨੂੰ ਪਤਾ, ਫਿਰ ਅਸੀਂ ਉੱਤਾ ਚੱਕਿਆ।
ਇਹ ਘਰੇ ਆਉਂਦਾ ਜਾਂਦਾ ਸੀਗਾ ਜੀ ਤੁਹਾਡੇ?
ਆਉਂਦਾ ਜੀ, ਘਰ ਆਉਂਦਾ ਜੀ, ਵਿਆਹ ਸ਼ਾਦੀ ਨੂੰ ਮੂਹਰੇ ਰੱਖਦੇ ਸੀਗੇ ਜੀ ਇਹਨੂੰ, ਕੋਈ ਪਾਰਟੀ ਪੂਲਟੀ ਕਰਨੀ ਤਾਂ ਵੀ ਮੂਹਰੇ ਰੱਖਦੇ ਸੀਗੇ। ਇਹ ਸਾਡੇ ਨਾਲ ਬਹੁਤਾ ਮਾੜਾ ਕੰਮ ਕਰਿਆ ਜੀ ਇਹਨੇ। ਬੱਚੇ ਨਾਲ ਗੱਲ ਕੀਤੀ, ਫਿਰ ਅਸੀਂ ਲੈ ਕੇ ਆਏ ਫਿਰ ਇੱਥੇ। ਹਾਂ, ਪੁਲਿਸ ਨੂੰ ਇਤਲਾਹ ਦਿੱਤੀ ਜੀ, ਫੜਾਇਆ। ਫਿਰ ਡਰਾਉਂਦਾ ਸੀਗਾ ਜੀ ਵੀ ਤੈਨੂੰ ਲਾਈਨ 'ਤੇ ਛੱਡੂ, ਉੱਥੇ ਕੁੱਤੇ ਸੀਗੇ, ਵੀ ਤੈਨੂੰ ਕੁੱਤੇ ਖਾਣਗੇ, ਵੀ ਤੈਨੂੰ ਮਾਰ ਦੇਣਗੇ ਉੱਥੇ।
ਕੋਈ ਆਉਂਦਾ ਵੀ ਸੀਗਾ ਬੱਚੇ ਨੂੰ ਜੀ?
ਫਿਰ ਦੱਸਿਆ ਇਹਨੇ।
ਕੀ ਮੰਗ ਕਰਦੇ?
ਕੋਈ ਪਤੰਗਾਂ ਦੇ ਬਹਾਨੇ ਲੈ ਕੇ ਜਾਂਦਾ ਸੀਗਾ ਉੱਪਰ ਆਪਣੇ ਘਰ। ਜਿਹੜੀ ਇਹਦੀ ਘਰ ਵਾਲੀ ਸੀਗੀ ਪ੍ਰੇਮ ਸਿੰਘ ਦੇ, ਇਹ ਬਾਹਰ ਗਈ ਸੀ ਕੈਨੇਡਾ 'ਚ, ਇਹ ਇਕੱਲਾ ਹੀ ਸੀਗਾ ਜੀ ਘਰ।
ਕਿੰਨੀ ਕੀ ਮੰਗ ਕਰ?
ਇਹਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜੀ, ਕਿਸੇ ਦੇ ਬੱਚਾ ਹੋਰ ਨਾ ਕਿਸੇ ਨੂੰ ਹੱਥ ਪਾਵੇ ਇਹ, ਅਤੇ ਗਾਹਾਂ ਨੂੰ ਸਮਝ ਆਵੇ ਇਹਨੂੰ ਮਾੜੀ ਮੋਟੀ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ। ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ ਹੈ ਜੀ।
ਕਿਹੜੀ ਧਾਰਾ ਨਾਲ ਜੀ?
4-6 ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਡਾਕਟਰ ਨਵਦੀਪ।
ਡਾਕਟਰ ਸਾਹਿਬ, ਇੱਕ ਕੇਸ ਆਇਆ ਹੋਣਾ ਵੀ ਕੀ ਆ ਉਹ ਮਾਮਲਾ ਪੂਰਾ ਜਿਹੜਾ ਬੱਚੇ ਦਾ?
ਹਾਂਜੀ, ਮੇਰੇ ਕੋਲ ਹੁਣੀ 9 ਸਾਲ ਦਾ ਬੱਚਾ ਆਇਆ। ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਰਿਕਰੂਟ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਕੁਛ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਗਲਤ ਹੁੰਦਾ ਰਿਹਾ ਬੱਚਾ ਕਿੰਨੀ ਕੁ ਦੇਰ ਤੋਂ?
ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਆ ਕੁਛ ਹੋ ਰਿਹਾ, ਮਲਟੀਪਲ ਟਾਈਮਸ, ਔਰ ਇੰਜਰੀਜ਼ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਹੈ।
ਮਾਮਲਾ ਫਤਿਹਗੜ੍ਹ ਸਾਹਿਬ ਦੇ ਥਾਣਾ ਬਡਾਲੀ ਆਲਾ ਸਿੰਘ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਦੇ ਵੱਲੋਂ ਵਰਿੰਦਰ ਸਿੰਘ ਤੇ ਉਸ ਦੀ ਪਤਨੀ ਦੇ ਖਿਲਾਫ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢਣ ਦੇ ਦੋਸ਼ਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਤਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਪਿੰਡ ਕਮਾਲੀ ਦੇ ਪ੍ਰਗਟ ਸਿੰਘ, ਜਿਸ ਨੇ ਸ਼ਿਕਾਇਤ ਦੇ ਵਿੱਚ ਦੱਸਿਆ ਸੀ ਕਿ ਵਰਿੰਦਰ ਸਿੰਘ ਉਸ ਨੂੰ ਦੇਖ ਕੇ ਗੁੱਸੇ ਦੇ ਵਿੱਚ ਆ ਗਿਆ ਤੇ ਉਸ ਦੇ ਨਾਲ ਗਾਲੀ ਗਲੋਚ ਕਰਨ ਲੱਗਿਆ, ਜਿਸ ਤੋਂ ਬਾਅਦ ਵਰਿੰਦਰ ਸਿੰਘ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਕੋਲ ਖੜੇ ਪਿੰਡ ਦੇ ਲੋਕਾਂ ਨੇ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਉਹ ਗਾਲਾਂ ਕੱਢਦਾ ਰਿਹਾ, ਜਿਸ ਤੋਂ ਬਾਅਦ ਪ੍ਰਗਟ ਸਿੰਘ ਨੇ ਨਿਹੰਗ ਸਿੰਘ ਧੜੇ ਨੂੰ ਇਸ ਮਾਮਲੇ ਦੇ ਵਿੱਚ ਸੂਚਨਾ ਦਿੱਤੀ ਤੇ ਨਿਹੰਗ ਸਿੰਘਾਂ ਨੇ ਪਿੰਡ ਕਮਾਲੀ ਵਿਖੇ ਪਹੁੰਚ ਕੇ ਵਰਿੰਦਰ ਸਿੰਘ ਦਾ ਕਥਿਤ ਤੌਰ ਤੇ ਸੋਧਾ ਲਾ ਦਿੱਤਾ। ਮਾਮਲੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਹੁੰਚੀ ਤੇ ਜ਼ਖਮੀ ਵਰਿੰਦਰ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ। ਉਧਰ ਹੀ ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਕੁਝ ਸਮੇਂ ਬਾਅਦ ਵਰਿੰਦਰ ਦੀ ਪਤਨੀ ਵੀ ਉਸ ਦੇ ਘਰ ਆਈ ਤੇ ਉਸ ਨੂੰ ਗਾਲਾਂ ਕੱਢਣ ਲੱਗੀ ਤੇ ਬੁਰਾ ਭਲਾ ਕਹਿਣ ਲੱਗੀ। ਫਤਿਹਗੜ੍ਹ ਸਾਹਿਬ ਦੇ ਐਸਪੀ ਰਕੇਸ਼ ਯਾਦਵ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੇ ਵਰਿੰਦਰ ਸਿੰਘ ਤੇ ਉਸ ਦੀ ਪਤਨੀ ਦੇ ਖਿਲਾਫ ਮਾਮਲਾ ਦਰਜ ਕਰ ਰਿਹਾ ਤੇ ਜ਼ਖਮੀ ਵਰਿੰਦਰ ਦਾ ਇਸ ਵੇਲੇ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਇੱਕ ਮਤਾ ਵੀ ਪਾਇਆ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਵਰਿੰਦਰ ਸਿੰਘ ਦੇ ਘਰ ਜੇ ਕੋਈ ਖੁਸ਼ੀ ਜਾਂ ਗਮੀ ਹੋਵੇ ਤਾਂ ਉਸ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾਵੇਗਾ। ਤਾਂ ਇਸ ਸ਼ਖਸ ਜਿਸ ਤੇ ਕਥਿਤ ਤੌਰ ਤੇ ਇਲਜ਼ਾਮ ਲੱਗ ਰਹੇ ਨੇ, ਜਿਸ ਦੇ ਵੱਲੋਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢੀਆਂ ਗਈਆਂ ਨੇ, ਜਿਸ ਦੇ ਖਿਲਾਫ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਵੀ ਕਾਫੀ ਠੇਸ ਪਹੁੰਚੀ ਹੈ ਤੇ ਉਹਨਾਂ ਇੱਕ ਮਤਾ ਪਾਸ ਕੀਤਾ ਹੈ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਾਫੀ, ਪਿੰਡ ਕਮਾਲੀ ਦੀ।
ਇਹ ਜੀ ਸਾਨੂੰ ਵੀ ਸ਼ਿਕਾਇਤ ਮਿਲੀ ਸੀ ਔਰ ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਬਣਦੀ ਅੰਡਰ ਸੈਕਸ਼ਨਸ ਹੈ, ਉਹ ਪਰਚਾ ਦਿੱਤਾ ਗਿਆ ਹੈ। ਇਹ 298 ਔਰ 351/1 BNS ਦੀ ਧਾਰਾ ਦੇ ਵਿੱਚ ਆਲਰੇਡੀ ਪਰਚਾ ਦਿੱਤਾ ਗਿਆ 77 ਨੰਬਰ ਬੜਾ ਗਿਆ ਸੀ ਔਰ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਸਖਤ ਤੋਂ ਸਖਤ ਇਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ।
ਕੀ ਸੀ ਪੂਰਾ ਵੈਸੇ ਮਾਮਲਾ ਜੋ ਦੇਖਣ ਚ ਆਇਆ?
ਇਹ ਧਾਰਮਿਕ ਭਾਵਨਾ ਦੇ ਨਾਲ ਛੇੜਛਾੜ ਦਾ ਮਾਮਲਾ ਹੈਗਾ ਜੀ ਔਰ ਜਿਸ ਮੁਤਾਬਿਕ ਸਾਨੂੰ ਕੰਪਲੇਂਟ ਮਿਲੀ ਹੈ ਔਰ ਜਿਵੇਂ ਜੋ ਵੀ ਤੱਥ ਸਾਰੇ ਸਾਹਮਣੇ ਆ ਰਹੇ, ਉਹਦੇ ਮੁਤਾਬਿਕ ਆ ਰਹੇ।
ਕੀ ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਦੋ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ, ਹਸਬੈਂਡ ਵਾਈਫ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ।
ਠੀਕ ਹੈ।
ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਮੋਹਾਲੀ ਦੇ ਥਾਣਾ ਸੋਹਾਣਾ ਪੁਲਿਸ ਦੇ ਵੱਲੋਂ ਇੱਕ ਨਸ਼ੇ ਦੇ ਸੌਦਾਗਰ ਨੂੰ ਹੈਰੋਇਨ ਦੇ ਸਮੇਤ ਕਾਬੂ ਕੀਤਾ ਗਿਆ। ਤਾਂ ਮੁਲਜ਼ਮ ਦੇ ਕੋਲੋਂ 38 ਮੋਬਾਈਲ, ਐਕਟਿਵਾ ਸਕੂਟਰ ਬਰਾਮਦ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਅਮਨਦੀਪ ਗਰਗ ਵਾਸੀ ਮੁਕਤਸਰ ਹਾਲ ਸੈਕਟਰ 77 ਮੋਹਾਲੀ ਦੇ ਵਜੋਂ ਹੋਈ ਹੈ। ਤਾਂ ਦੌਰਾਨੇ ਪੁੱਛਗਿੱਛ ਇਸ ਨੇ ਦੱਸਿਆ ਹੈ ਕਿ ਜੋ ਵਿਅਕਤੀ ਉਸ ਕੋਲੋਂ ਨਸ਼ਾ ਖਰੀਦਣ ਆਉਂਦੇ ਸਨ, ਉਹਨਾਂ ਕੋਲ ਪੈਸਾ ਨਹੀਂ ਹੁੰਦਾ ਸੀ, ਤਾਂ ਉਹ ਕੋਈ ਨਾ ਕੋਈ ਸਮਾਨ ਉਸ ਦੇ ਕੋਲ ਗਿਰਵੀ ਰਖਵਾ ਜਾਂਦੇ ਸਨ, ਕਦੇ ਮੋਬਾਈਲ ਫੋਨ ਤੇ ਕਦੇ ਸਕੂਟਰ ਤੇ ਕਦੇ ਐਕਟਿਵਾ। ਤਾਂ ਇਸੇ ਸੌਦਾਗਰ ਨੂੰ ਪੁਲਿਸ ਦੇ ਵੱਲੋਂ ਹੁਣ ਕਾਬੂ ਕੀਤਾ ਗਿਆ ਹੈ ਤੇ ਇਸ ਦੇ ਕੋਲੋਂ ਨਸ਼ਾ ਵੀ ਬਰਾਮਦ ਹੋਇਆ। ਤਾਂ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਸੌਦਾਗਰ ਨੂੰ ਹੈਰੋਇਨ ਦੇ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਮੋਬਾਈਲ ਤੇ ਐਕਟਿਵਾ ਸਕੂਟਰ ਬਰਾਮਦ ਕੀਤੇ ਗਏ ਨੇ।
ਜਿਹੜਾ ਨਸ਼ੇ ਦੇ ਮਾਮਲੇ 'ਚ ਮੁੰਡਾ ਫੜਿਆ ਤੇ ਕੀ ਕੀ ਉਹਦੇ ਕੋਲ ਰਿਕਵਰ ਹੋਇਆ ਤੇ ਕੀ ਕੀ?
ਬੇਸਿਕਲੀ ਜੀ ਇੱਕ ਸਾਡੇ ਕੋਲ FIR number 274 ਹੈ, ਜਿਹੜੀ 20/9/24 ਨੂੰ 2129 6185 NDPS act ਦਾ SHO Jaspreet, SHO Sohana ਨੇ ਇਨਫੋਰਮੇਸ਼ਨ ਆਉਣ 'ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ ਜਿਹਦਾ ਨਾਂ ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਮੁਕਤਸਰ ਦਾ ਰਹਿਣ ਅਤੇ ਜਿਹੜਾ ਕਿ ਇੱਥੇ 77 ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ 100 ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋਲ 38 ਮੋਬਾਈਲ ਅਤੇ ਸਕੂਟਰੀਆਂ ਸਾਨੂੰ ਮਿਲੀਆਂ।
ਸਰ, ਕੀ ਇਹਦੇ ਕੋਲ ਚੋਰੀ ਕਰਦਾ ਸੀ? ਕੀ ਇਹਦੇ ਕੋਲ ਕਿੱਥੇ ਆ ਜਿਹੜਾ ਇੰਨਾ ਸਮਾਨ ਇਹਦੇ ਕੋਲ?
ਇਹ ਬੇਸਿਕਲੀ ਇਹ ਸਪਲਾਇਰ ਸੀ ਅਤੇ ਜਦੋਂ ਵੀ ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਉਹਨਾਂ ਦਾ ਇਹ ਫੋਨ ਵਗੈਰਾ ਜਾਂ ਮਤਲਬ ਵਾਹੀਕਲ ਵੀ ਰੱਖ ਲੈਂਦਾ ਸੀ।
ਅੱਗੇ ਜਿਹੜੇ ਜਿਹੜੇ ਰੱਖ ਕੇ ਜਾਂਦੇ ਸੀ, ਉਹ ਗਾਹਾਂ ਚੋਰੀ ਦੇ ਸੀ ਕਿ ਪਤਾ ਲੱਗਿਆ?
ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਅਸੀਂ ਦੱਸ ਦਿੱਤਾ ਜਾਊ
ਕਿਉਂਕਿ ਇੰਨੇ ਮੋਬਾਈਲ, 38 ਮੋਬਾਈਲ ਤੁਸੀਂ ਦੱਸਦੇ ਹੋ, ਕਿਉਂਕਿ ਕੋਈ ਆਪਣਾ ਮੋਬਾਈਲ ਇਹਨਾਂ ਰੱਖ ਕੇ ਤਾਂ ਕੋਈ ਜਾ ਨਹੀਂ ਸਕਦਾ, ਜਾਂ ਤਾਂ ਫਿਰ ਉਹਨੂੰ ਅੱਗੇ ਵੀ ਚੋਰੀ ਦੇ ਮੋਬਾਈਲ ਹੋਣਗੇ ਕੋਈ।
ਜੀ। ਇਹ ਜੀ ਸਾਰੇ ਦੇ ਸਾਰੇ ਅਸੀਂ IMI ਕੀ ਕਹਿੰਦੇ ਚੈੱਕ ਕਰਕੇ ਇਕੱਲੇ ਇਕੱਲੇ ਫੋਨ ਦੀ ਅਸੀਂ ਇਹ ਵੇਖਾਂਗੇ ਵੀ ਇਹ ਚੋਰੀ ਹੋਏ ਹੈ, ਖੋਹੇ ਹੈ ਕਿ ਕਿਸੇ ਨੇ ਮਤਲਬ ਜਿਹੜੇ ਯੂਜ਼ ਕਰਦੇ ਸੀ, ਉਹ ਆਪਣਾ ਫੋਨ ਦੇ ਗਏ। ਇਹਦੇ ਬਾਰੇ ਇਨਵੈਸਟੀਗੇਸ਼ਨ।
ਸਰ, ਇਸ ਰੈਕੇਟ ਵਿੱਚ ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ?
ਇਹਦੇ ਵਿੱਚ ਅਸੀਂ ਅਜੇ ਮੇਨ ਹੈ, ਇਸ ਤੋਂ ਅਸੀਂ ਇਹਦੇ ਅਪਵਰਡ ਤੇ ਬੈਕਵਰਡ ਲਿੰਕੇਜ ਵੀ ਸਾਰੀ ਚੈੱਕ ਕਰਾਂਗੇ। ਤੇ
ਬੇਸਿਕਲੀ ਹੈ ਕਿੱਥੇ ਦਾ ਰਹਿਣ ਵਾਲਾ ਹੈ ਤੇ ਇੱਥੇ ਮੋਹਾਲੀ ਦੇ ਪੱਕੇ ਤੌਰ ਤੇ ਰਹਿਸ਼ ਹੈ ਇਹਦੀ ਕੀ ਹੈ?
ਨਹੀਂ, ਇਹ ਬੇਸਿਕਲੀ ਤਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹ ਮੁਕਤਸਰ ਦਾ ਰਹਿਣ ਵਾਲਾ ਹੈ ਤੇ ਇੱਥੇ ਆਪਣੇ ਕਿਰਾਏ ਤੇ ਮਕਾਨ ਲੈ ਕੇ ਸੈਕਟਰ 77 'ਚ ਰਹਿੰਦਾ ਸੀ।
ਜਲੰਧਰ ਤੋਂ ਇੱਕ ਅਨੋਖਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਸਤੀ 9 ਦਾ ਰਹਿਣ ਵਾਲਾ ਇੱਕ ਸ਼ਾਦੀਸ਼ੁਦਾ ਵਿਅਕਤੀ ਆਪਣੀ ਪ੍ਰੇਮਿਕਾ ਦੇ ਨਾਲ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਕਿ ਦੇਰ ਰਾਤ ਜਦ ਉਕਤ ਵਿਅਕਤੀ ਨੂੰ ਉਸਦੀ ਪਤਨੀ ਨੇ ਬਸਤੀ ਗੁਜਾਨ ਨੇੜਿਓਂ ਰੰਗੇ ਹੱਥੀਂ ਕਾਬੂ ਕੀਤਾ ਹੈ ਤਾਂ ਉੱਥੇ ਜੰਮ ਕੇ ਮਹਿਲਾ ਨੇ ਹੰਗਾਮਾ ਕਰ ਦਿੱਤਾ। ਹੰਗਾਮਾ ਕਰਨ ਵਾਲੀ ਮਹਿਲਾ ਨੇ ਗੰਭੀਰ ਇਲਜ਼ਾਮ ਲਗਾਏ ਨੇ। ਦੇਰ ਰਾਤ ਹੰਗਾਮੇ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਨੇ ਕਿਸੇ ਤਰ੍ਹਾਂ ਮਾਮਲਾ ਸ਼ਾਂਤ ਕਰਵਾਇਆ ਤੇ ਕਾਰਵਾਈ ਦਾ ਭਰੋਸਾ ਦਿੱਤਾ। ਹੰਗਾਮਾ ਕਰਨ ਵਾਲੀ ਮਹਿਲਾ ਦਾ ਕਹਿਣਾ ਹੈ ਕਿ ਉਸਦੇ ਤਿੰਨ ਬੱਚੇ ਨੇ, ਉਹ ਬਸਤੀ ਗੁਜਾਨ ਸਥਿਤ ਆਈਸ ਫੈਕਟਰੀ ਦੇ ਪਿੱਛੇ ਰਹਿੰਦੀ ਹੈ ਤੇ ਕਰੀਬ 8 ਸਾਲ ਪਹਿਲਾਂ ਉਕਤ ਵਿਅਕਤੀ ਦੇ ਨਾਲ ਉਸਦਾ ਪ੍ਰੇਮ ਵਿਆਹ ਹੋਇਆ ਸੀ। ਕੁਝ ਸਮਾਂ ਤਾਂ ਸਭ ਕੁਝ ਠੀਕ ਚੱਲਦਾ ਰਿਹਾ, ਪਰ ਫਿਰ ਉਸਦੇ ਪਤੀ ਨੇ ਕਿਸੇ ਹੋਰ ਮਹਿਲਾ ਦੇ ਨਾਲ ਸੰਬੰਧ ਬਣਾਏ ਨੇ ਤੇ ਉਹ ਅਕਸਰ ਹੀ ਦੂਜੀ ਮਹਿਲਾ ਦੇ ਨਾਲ ਘੁੰਮਦਾ ਰਹਿੰਦਾ ਸੀ ਤੇ ਇਸ ਬਾਰੇ ਕਈ ਲੋਕਾਂ ਨੇ ਵੀ ਉਸ ਨੂੰ ਦੱਸਿਆ ਸੀ। ਤੇ ਉਸ ਦਾ ਕਹਿਣਾ ਹੈ ਕਿ ਬੀਤੇ ਸੋਮਵਾਰ ਉਸ ਦਾ ਪਤੀ ਆਪਣੀ ਗਰਲਫ੍ਰੈਂਡ ਦੇ ਨਾਲ ਕਿਤੇ ਚਲਾ ਗਿਆ ਸੀ ਤੇ ਇੱਕ ਹਫ਼ਤੇ ਤੱਕ ਉਸ ਦੀ ਉਹ ਭਾਲ ਕਰਦੀ ਰਹੀ, ਪਰ ਕੁਝ ਪਤਾ ਨਹੀਂ ਲੱਗਿਆ। ਤੇ ਉੱਧਰ ਹੀ ਜਦ ਪੀੜਤਾ ਦੇ ਭਰਾ ਦੇ ਦੋਸਤ ਦੇ ਵੱਲੋਂ ਉਕਤ ਵਿਅਕਤੀ ਨੂੰ ਵੇਖਿਆ ਜਾਂਦਾ ਤਾਂ ਸਾਰੀ ਘਟਨਾ ਪੀੜਤਾ ਨੂੰ ਦੱਸੀ ਗਈ ਹੈ। ਉਕਤ ਮਹਿਲਾ ਜੋ ਕਿ ਬਸਤੀ ਗੁਜਾਨ ਪਹੁੰਚੀ ਹੈ ਤੇ ਉਸ ਥਾਂ ਤੇ ਉਸਨੇ ਹੰਗਾਮਾ ਕਰ ਦਿੱਤਾ। ਤਾਂ ਪੀੜਤਾ ਦਾ ਕਹਿਣਾ ਹੈ ਕਿ ਜਦੋਂ ਉਸਦਾ ਪਤੀ ਆਪਣੀ ਪ੍ਰੇਮਿਕਾ ਦੇ ਨਾਲ ਘਰੋਂ ਭੱਜ ਗਿਆ ਤਾਂ ਉਸਨੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ। ਤਾਂ ਇਸ ਤੋਂ ਪਹਿਲਾਂ ਪੁਲਿਸ ਵਿਅਕਤੀ ਨੂੰ ਕਾਬੂ ਕਰ ਪਾਉਂਦੀ, ਔਰਤ ਨੇ ਖੁਦ ਹੀ ਆਪਣੇ ਪਤੀ ਨੂੰ ਰੰਗੇ ਹੱਥੀਂ ਫੜ ਲਿਆ ਤੇ ਕਾਫੀ ਹੰਗਾਮਾ ਕਰ ਦਿੱਤਾ।
ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸਆਈ ਜਗਤਾਰ ਸਿੰਘ, 5 ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ ਵਗਾ ਕੇ ਬਾਹਰ ਗਏ।
ਅੱਛਾ।
ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ, ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ। ਸਵੇਰ ਸਵੇਰ ਦਾ ਟਾਈਮ ਦਿੱਤਾ ਜੀ 9 ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ।
ਮਾਨਸਾ ਦੇ ਸਿਵਲ ਸਰਜਨ ਦਫ਼ਤਰ ਤੇ ਬਠਿੰਡਾ ਰੋਡ ਨੂੰ ਜੋੜਨ ਵਾਲੀ ਲਿੰਕ ਸੜਕ ਦੀ ਹਾਲਤ ਬੜੀ ਖਸਤਾ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਸ਼ਹਿਰ ਵਾਸੀ ਤੇ ਇਸ ਰੋਡ ਤੋਂ ਲੰਘਣ ਵਾਲੇ ਲੋਕ ਕਾਫੀ ਪਰੇਸ਼ਾਨ ਨੇ। ਲੋਕਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਰੋਡ ਦੀ ਮੁਰੰਮਤ ਕਰਵਾਈ ਜਾਵੇ। ਤਾਂ ਮਾਨਸਾ ਸ਼ਹਿਰ ਦੇ ਵਿੱਚ ਖਸਤਾ ਹਾਲਤ ਸੜਕਾਂ ਦੇ ਕਾਰਨ ਆਏ ਦਿਨ ਹੀ ਹਾਦਸੇ ਵੀ ਵਾਪਰਦੇ ਨੇ ਤੇ ਕਈ ਸੜਕਾਂ ਦੀ ਹਾਲਤ ਤਾਂ ਇੰਨੀ ਤਰਸਯੋਗ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨੇ। ਇੱਕ ਪਾਸੇ ਨਾ ਤਾਂ ਸਰਕਾਰ ਤੇ ਨਾ ਹੀ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੋਈ ਧਿਆਨ ਦਿੱਤਾ ਜਾ ਰਿਹਾ। ਉਧਰ ਮਾਨਸਾ ਦੇ ਸਿਵਲ ਸਰਜਨ ਦਫ਼ਤਰ ਤੇ ਬਠਿੰਡਾ ਰੋਡ ਨੂੰ ਜੋੜਨ ਵਾਲੀ ਲਿੰਕ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਹੈ। ਇਸ ਸੜਕ ਦੇ ਉੱਪਰ ਜਗ੍ਹਾ ਜਗ੍ਹਾ ਤੇ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਇਆ, ਜਿਸ ਕਾਰਨ ਕਿ ਆਮ ਲੋਕਾਂ ਨੂੰ ਲੰਘਣ ਦੇ ਵਿੱਚ ਕਾਫੀ ਪਰੇਸ਼ਾਨੀ ਹੁੰਦੀ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੈ ਕਿ ਰੋਡ ਤੇ ਪੈਦਲ ਚੱਲਣਾ ਵੀ ਔਖਾ ਹੈ। ਉਹਨਾਂ ਕਿਹਾ ਕਿ ਸਵੇਰ ਸਮੇਂ ਸਕੂਲ ਦੇ ਬੱਚੇ ਇੱਥੋਂ ਇਸੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਨੇ। ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਭਰ ਚੁੱਕਿਆ ਹੈ। ਉਹਨਾਂ ਇਹ ਵੀ ਕਿਹਾ ਕਿ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਤੇ ਵਿਧਾਇਕ ਤੱਕ ਪਹੁੰਚ ਕੀਤੀ ਗਈ, ਪਰ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਪੀਣ ਵਾਲੇ ਵਾਟਰ ਵਰਕਸ ਦੇ ਪਾਣੀ ਦੇ ਵਿੱਚ ਵੀ ਸੀਵਰੇਜ ਦਾ ਗੰਦਾ ਪਾਣੀ ਮਿਲ ਕੇ ਘਰਾਂ ਦੇ ਵਿੱਚ ਆ ਰਿਹਾ ਹੈ ਤੇ ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਰੋਡ ਦਾ ਸੁਧਾਰ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਇਹ ਜੀ ਠੂਠਾਂ ਵਾਲੀ ਰੋਡ ਦਾ ਤਿੰਨ ਚਾਰ ਜਗ੍ਹਾ ਤੇ ਬਾਹਲੀ ਸੜਕ ਦਾ ਬੁਰਾ ਹਾਲ ਹੈ।
ਹਾਲਤ ਖਰਾਬ ਹੈ।
ਕੋਈ ਟੱਪਣ ਦੀ ਰਾਹ ਨਹੀਂ ਹੈਗਾ ਕਿ ਮੋਟਰਸਾਈਕਲ, ਸਕੂਟਰ ਕੋਈ ਵੀ ਲੰਘਦਾ ਹੈ। ਆਮ ਬੰਦੇ ਨੂੰ ਲੰਘਣਾ ਇੱਥੋਂ ਬਹੁਤ ਭਾਰੀ ਦਿਖਦਾ ਹੈ। ਬੁੜੀਆਂ, ਬੰਦੇ ਕੋਈ ਵੀ ਹੈ, ਲੰਘਣਾ ਟੱਪਣਾ ਬਹੁਤ ਉਹਨਾਂ ਨੂੰ ਔਖਾ ਹੋ ਰਿਹਾ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰ ਰਹੇ ਹਾਂ ਜੀ, ਸਾਡੀ ਇਹਦਾ ਹੱਲ ਕੀਤਾ ਜਾਏ ਵੀ ਇਹ ਪਾਣੀ ਜਿਹੜੇ ਗਟਰ ਦੇ ਨੇ, ਦੂਏ ਤੀਏ ਨੇ, ਵੀ ਸਾਨੂੰ ਲੰਘਣ ਟੱਪਣ ਦਾ ਰਾਹ ਬਣਾਇਆ ਜਾਏ।
ਬਈ ਇਹ ਹੋ ਗਏ ਇਹਨੂੰ 5-10 ਸਾਲ ਸਾਨੂੰ ਇਹਦੇ ਨਾਲ ਹੀ ਸਾਨੂੰ ਜੇ ਦੇਖ ਰਿਹਾ ਚਿੱਕੜ ਸਾਰਾ ਇੱਥੋਂ ਦਾ ਹਨਾ, ਬੁਰਾ ਹਾਲ। ਸਕੂਲ ਦੇ ਜਵਾਕ ਛੋਟੇ ਛੋਟੇ, ਜਿਵੇਂ ਗਲੀ ਚ ਆਉਂਦਾ, ਗਲੀ ਦਾ ਹਾਲ ਦੇਖੋ ਤੁਸੀਂ ਇੱਧਰ ਆ ਕੇ, ਸਾਰਾ ਪਾਣੀ ਆਪਣੇ ਸਾਡੇ ਤਾਂ ਬਲਕਿ ਸਾਡੇ ਪਾਣੀ ਜਿਹੜਾ ਸਾਡਾ ਗੇਟ ਆ ਸਾਡਾ ਮੇਨ, ਉਹਦੇ ਮੂਹਰੇ ਵੀ ਤਲਾਬ ਬਣਿਆ ਪਿਆ ਹੈਗਾ। ਸਾਡਾ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਬੇਨਤੀ ਕਰਦੇ ਹਾਂ ਸਾਡੇ ਜਿਹੜੇ ਇੱਥੇ ਦੇ MC ਨੇ ਜਿਹੜੇ ਸਾਡੇ, ਉਹਨਾਂ ਨੂੰ ਫੋਨ ਲਾਉਂਦੇ ਹਾਂ, ਕੋਈ ਨਹੀਂ ਸਾਡੀ ਗੱਲ ਸੁਣਦਾ। ਸਾਰਿਆਂ ਨੇ ਜਾ ਜਾ ਕੇ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਬੰਦੇ ਜਦੋਂ ਵਗ ਵੀ ਜਾਂਦੇ ਹਾਂ, ਕੋਈ ਨਹੀਂ ਸਾਡੀ ਸੁਣਦਾ।
ਕਿੰਨੇ ਕੁ ਥਾਂ ਤੋਂ ਸੜਕ ਟੁੱਟੀ ਹੋਈ ਹੈ? ਕਦੇ ਕਿਸੇ ਨੂੰ ਕਿਹਾ ਤੁਸੀਂ ਵੀ ਇਹਦੀ ਹਾਲਤ ਸੁਧਾਰੀ ਜਾਵੇ?
ਹਾਂਜੀ, ਕਹਿੰਦੇ ਰਹਿੰਦੇ ਜੀ ਸਾਰੇ, ਸਾਡੇ ਸਾਰਾ ਰੋਡ ਹੀ ਟੁੱਟਿਆ ਪਿਆ ਜੀ, ਸਾਰਾ ਬੁਰਾ ਹਾਲ ਜੀ ਸਾਰੀ ਸੜਕ ਦਾ। ਤੁਸੀਂ ਦੇਖਿਆ ਹੀ ਹੋਣਾ, ਤੁਸੀਂ ਇੱਧਰੋਂ ਆਏ ਹੋ, ਅਤੇ ਬਹੁਤ ਬੁਰਾ ਹਾਲ ਹੈ ਜੀ। ਇਹ ਸੁਣਦਾ ਹੀ ਨਹੀਂ ਕੋਈ, ਸੁਣਵਾਈ ਕੋਈ ਨਹੀਂ ਹੈਗੀ ਜੀ।
ਲੋਕਾਂ ਦੇ ਨਾਲ ਧੋਖਾਧੜੀ ਕਰਨ ਦਾ ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਮਸ਼ਹੂਰ ਮਹਾਰਾਜਾ ਫਾਰਮ ਦੇ ਮੈਨੇਜਰ, ਜਿਸ ਦੇ ਵੱਲੋਂ ਫਰਜ਼ੀ ਵਿਆਹਾਂ ਦੀ ਬੁਕਿੰਗ ਕੀਤੀ ਜਾ ਰਹੀ ਸੀ। ਤਾਂ ਇਸੇ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਉਕਤ ਮੈਨੇਜਰ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸ ਮੈਨੇਜਰ ਦੇ ਵੱਲੋਂ ਲੋਕਾਂ ਨੂੰ ਚੂਨਾ ਲਗਾਇਆ ਜਾ ਰਿਹਾ ਸੀ। ਇਸ ਬਾਰੇ ਜਾਣਕਾਰੀ ਦਿੰਦਿਆਂ ਸਦਰ ਥਾਣੇ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਥਾਣੇ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਕਿ ਜਿਹੜਾ ਪ੍ਰਬੰਧਕਾਂ ਨੇ ਮਾਲਕਾਂ ਨੂੰ ਸੂਚਿਤ ਕੀਤੇ ਬਿਨਾਂ ਹੀ ਫਰਜ਼ੀ ਬੁਕਿੰਗ ਕੀਤੀ ਸੀ। ਇਸ ਨੂੰ ਲੈ ਕੇ ਦਰਖਾਸਤ ਦਿੱਤੀ ਜਾਂਦੀ ਹੈ। ਜਦ ਮਾਲਕਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਫਰਜ਼ੀ ਬੁਕਿੰਗ ਕਰਨ ਵਾਲੇ ਤੇ ਲੋਕਾਂ ਨੂੰ ਤੇ ਮਾਲਕਾਂ ਨੂੰ ਚੂਨਾ ਲਾਉਣ ਵਾਲੇ ਇਸ ਮੈਨੇਜਰ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸਿਆ ਗਿਆ ਹੈ ਕਿ ਗੁਰਪ੍ਰੀਤ ਸਿੰਘ, ਜਿਸ ਦੀ ਗ੍ਰਿਫਤਾਰੀ ਹੋਈ ਹੈ, ਜੋ ਕਿ ਫਰਜ਼ੀ ਵਿਆਹਾਂ ਦੀਆਂ ਬੁਕਿੰਗ ਕਰਦਾ ਸੀ, ਜਿਸ ਦੇ ਕਾਰਨ ਫਾਰਮ ਦੇ ਮਾਲਕਾਂ ਨੂੰ ਲੱਖਾਂ ਤੋਂ ਜ਼ਿਆਦਾ ਦਾ ਚੂਨਾ ਲਗਾ ਚੁੱਕਿਆ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਮਸਲਾ ਜਿਹੜਾ ਅੱਜ ਤੁਸੀਂ ਇੱਕ ਦੋਸ਼ੀ ਫੜਿਆ ਹੈਗਾ ਜਿਹੜਾ ਫਰਾਡ ਦੇ ਸਿਲਸਿਲੇ 'ਚ?
ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ, son of Virsa Singh, ਤੇ ਰਹਿਣ ਵਾਲਾ ਸੰਧੂ ਕਲੋਨੀ ਆਪਣੇ ਛੇਹਰਟੇ ਦਾ ਵਾ।
ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ, ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜ਼ੀ ਜਿਹੜੀਆਂ ਸੀ ਬੁਕਿੰਗਾਂ ਕਰ ਲਈਆਂ। ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2,10,000 ਦਾ ਕੋਈ ਇਹਨੇ ਘਪਲਾ ਕੀਤਾ। ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ, ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੋਈ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20/9/2024 ਦਰਜ ਕੀਤਾ ਗਿਆ।
ਸਰ, ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਿਣਕ ਨਹੀਂ ਪਈ ਜੀ, ਜਿਹੜੇ 2 ਨੰਬਰ 'ਚ ਕਰਦਾ ਹੈ?
ਨਹੀਂ ਜੀ, ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੋਂ ਹੀ ਮਤਲਬ ਚਲਾਉਂਦੇ ਸੀ। ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ, ਮੋਬਾਇਲ ਨੰਬਰ ਨੋਟ, ਉਹ ਗਲਤ ਨੰਬਰ ਨੋਟ ਕਰ ਲੈਂਦਾ ਸੀ ਵੀ ਜੇ ਕੋਈ ਵੈਰੀਫਾਈ ਵੀ ਕਰਨਾ ਚਾਹਵੇ ਤਾਂ ਉਹਨਾਂ ਦੇ ਪੱਲੇ ਨਾ ਕੁਛ ਪਵੇ।
ਅੱਛਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਵੈਸੇ?
ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਉੱਥੋਂ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਵੀ ਇਹਨੇ ਲੋਕਾਂ ਨੂੰ ਮਤਲਬ ਠੱਗਿਆ, ਉਹਨਾਂ ਨੂੰ ਬੁੱਧੂ ਬਣਾਇਆ ਵਾ।
ਸਰ, ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਦੇ ਜੇ ਕਿ ਇਕੱਲਾ ਹੀ ਸੀ ਗਰੁੱਪ ਦਾ?
ਨਹੀਂ, ਇਕੱਲਾ ਇਹੋ ਮੈਨੇਜਰ ਹੀ ਤੇ ਇਹੀ ਕਰਦਾ ਰਿਹਾ ਵਾ।
ਤੇ ਲੋਕਾਂ ਨਾਲ ਸਰ, ਜਿਵੇਂ ਇਹ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ?
ਨਹੀਂ ਜੀ, ਫਿਰ ਉਹ ਤਾਂ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਪ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ 'ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ।
ਹੂੰ ਹੂੰ
ਸਰ, ਹੁਣ ਤੱਕ ਇਹਨੇ ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਇਸ ਤਰ੍ਹਾਂ ਦੀ ਕੀਤਾ ਇਹਨੇ?
ਇਹ ਫਿਲਹਾਲ ਤਾਂ ਸਾਡੇ ਜਿਹੜੇ ਨੋਟਿਸ ਵਿੱਚ ਆਈ ਹੈ, ਇਹ ਕੋਈ 9-10 ਠੱਗੀਆਂ ਇਹਨੇ ਕੀਤੀਆਂ। ਹੋਰ ਇਹ ਤੋਂ ਕੋਈ ਪੁੱਛਗਿੱਛ ਵਗੈਰਾ ਕਰਨੀ ਹੈ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ।
ਸਰ, ਇਹਦਾ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ?
ਤੇ ਇਹ
ਕੋਈ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ?
ਨਹੀਂ ਜੀ, ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਅਮੀਰ ਬਣਨ ਦੀ ਇੱਛਾ ਦੇ ਵਿੱਚ ਹੀ ਇਹਨੇ ਇਹ ਜਿਹੜੇ ਕੰਮ ਕੀਤੇ ਆ।
ਹੂੰ
ਉਹ ਪੈਸੇ ਦਾ ਪਤਾ ਲੱਗਾ ਕਿੰਨੇ ਕੁ ਪੈਸੇ ਲੈ ਚੁੱਕਾ ਹੈ?
ਇਹਨੇ ਜੀ ਟੋਟਲ 2,10,000 ਦੇ ਕਰੀਬ ਠੱਗੀ ਮਾਰੀ ਹੈ, ਸਾਹਮਣੇ ਆਈ ਹੈ।
ਠੀਕ ਹੈ।
ਰਿਮਾਂਡ ਲੈ ਰਹੇ ਆ, ਵੇਖੋ ਜੇ ਜੱਜ ਸਾਹਿਬ ਕਿੰਨੇ ਦਿਨ ਦਾ ਦੇ ਰਹੇ ਨੇ।